ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਜ਼ਿਲ੍ਹਾ ਜਲੰਧਰ ਤੇ ਕਪੂਰਥਲਾ ਦੀਆਂ ਸਮੂਹ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੀਡੀਪੀਓ ਦਫ਼ਤਰ ਫਗਵਾੜਾ ਦੇ ਬਾਹਰ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਜਿੱਥੇ ਸਮੂਹ ਵਰਕਰਾਂ ਨੇ ਸਰਕਾਰ ਦੇ ਫੈਸਲੇ ਦੀ ਨਿਖੇਧੀ ਕੀਤੀ, ਉੱਥੇ ਹੀ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਸੀਡੀਪੀਓ ਫਗਵਾੜਾ ਨੂੰ ਸਰਕਾਰ ਦੇ ਨਾਮ ਤੇ ਮੰਗ ਪੱਤਰ ਵੀ ਭੇਂਟ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਯੂਨੀਅਨ ਆਗੂਆਂ ਨੇ ਕਿਹਾ ਕਿ ਸਰਕਾਰ 3 ਤੋਂ 6 ਸਾਲ ਤੱਕ ਦੇ ਬੱਚਿਆਂ ਦੀ ਵਾਪਸੀ ਨਹੀਂ ਕਰ ਰਹੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੋ ਪੋਸ਼ਣ ਟਰੈਕਰ ਹੈ, ਉਸ ਦੀ ਜੋ ਫੀਡ ਹੈ, ਉਹ ਬਿਨਾਂ ਦਸਤਾਵੇਜ਼ ਤੋਂ ਨਹੀਂ ਦਿੱਤੀ ਜਾ ਰਹੀ। ਉਹਨਾਂ ਆਖਿਆ ਕਿ ਜੋ ਸਰਕਾਰ ਉਹਨਾਂ ਨੂੰ ਗਰਭਵਤੀ ਮਹਿਲਾਵਾਂ ਦਾ KYC ਕਰਨ ਦਾ ਕਹਿ ਰਹੀ ਹੈ, ਉਸ ਦਾ ਉਹ ਬਾਈਕਾਟ ਕਰਦੇ ਹਨ। ਉਹਨਾਂ ਆਖਿਆ ਕਿ ਅਗਰ ਸਰਕਾਰ ਨੇ ਉਹਨਾਂ ਕੋਲੋਂ ਜ਼ਬਰਦਸਤੀ ਕੰਮ ਲੈਣਾ ਚਾਹਿਆ ਤਾਂ ਉਹ ਇਸ ਦਾ ਤਿੱਖਾ ਵਿਰੋਧ ਸ਼ੁਰੂ ਕਰਨਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅੱਜ ਦਾ ਧਰਨਾ ਸਰ ਸਾਡਾ ਮੇਨ ਆ ਪੋਸ਼ਣ ਟਰੈਕਰ ਤੇ 3 ਤੋਂ 6 ਸਾਲ ਦੇ ਬੱਚਿਆਂ ਦੀ ਵਾਪਸੀ ਸਰ। ਕਾਫੀ ਦੇਰ ਤੋਂ ਸਰਕਾਰ ਸਾਨੂੰ ਲਾਰੇ ਲਾ ਰਹੀ ਆ ਕਿ ਬੱਚੇ ਤੁਹਾਨੂੰ ਵਾਪਸ ਕੀਤੇ ਜਾਣਗੇ, ਬੱਚੇ ਤੁਹਾਨੂੰ ਵਾਪਸ ਕੀਤੇ ਜਾਣਗੇ, ਪਰ ਸਰ ਸਾਨੂੰ ਬੱਚੇ ਵਾਪਸ ਨਹੀਂ ਕੀਤੇ ਜਾ ਰਹੇ। ਸਾਰੇ ਬੱਚੇ ਸਾਡੇ ਪ੍ਰਾਇਮਰੀ ਸਕੂਲ ਨੂੰ ਦੇ ਦਿੱਤੇ ਗਏ ਆ ਤੇ ਉੱਤੋਂ ਜਿਹੜਾ ਪੋਸ਼ਣ ਟਰੈਕਰ ਆ, ਇਹਦੀ ਜਿਹੜੀ ਫੀਡ ਆ, ਇਹ ਹਰੇਕ ਡਾਕੂਮੈਂਟ ਤੋਂ ਬਿਨਾਂ ਨਹੀਂ ਦਿੱਤੀ ਜਾ ਰਹੀ ਸਰ।
ਤੇ ਅਗਲੀ ਰਣਨੀਤੀ ਕੀ ਆ ਆਪਣੀ ਜੇ?
ਅਗਲੀ ਜੇ ਇਹ ਹੁਣ ਸਾਨੂੰ ਗਰਭਵਤੀ ਔਰਤਾਂ ਦਾ KYC ਕਰਨ ਲਈ ਕਹਿ ਰਹੇ ਆ ਤੇ ਅਸੀਂ ਇਸ ਚੀਜ਼ ਦਾ ਬਾਈਕਾਟ ਕਰਦੇ ਆ। ਜਦੋਂ ਅਸੀਂ ਲੋਕਾਂ ਨੂੰ ਫੀਡ ਲਈ ਸੱਦਦੇ ਆ, ਉਹ ਕਹਿੰਦੇ ਵੀ ਸਾਤੋਂ ਬਿਨਾਂ ਪੁੱਛੇ ਸਾਡੇ ਜਿਹੜੇ ਡਾਕੂਮੈਂਟ ਆ ਤੁਸੀਂ ਕਿਤੇ ਵੀ ਆਨਲਾਈਨ ਨਹੀਂ ਕਰਨੇ। ਇਸ ਕਰਕੇ ਹੁਣ ਅਸੀਂ ਇਸ KYC ਦੇ ਕਰਕੇ ਪੋਸ਼ਣ ਟਰੈਕਰ ਦਾ ਬਾਈਕਾਟ ਕਰਦੇ ਆ। ਜੇਕਰ ਸਰਕਾਰ ਨੇ ਸਾਨੂੰ ਅੰਡਰ ਪ੍ਰੈਸ਼ਰ ਜ਼ਬਰਦਸਤੀ ਸਾਡੇ ਕੋਲ ਕੰਮ ਲੈਣਾ ਚਾਹਿਆ ਤਾਂ ਸਾਡਾ ਸੰਘਰਸ਼ ਜਿਹੜਾ ਆ ਅੱਗੇ ਨਾਲੋਂ ਵੀ ਵੱਧ ਤੇਜ਼ ਹੋਊਗਾ।
ਤੇ ਅੱਜ ਮੈਡਮ ਆਪਣਾ ਕੋਈ ਮੰਗ ਪੱਤਰ ਵਗੈਰਾ ਵੀ ਦਿੱਤਾ ਗਿਆ?
ਹਾਂਜੀ, ਅਸੀਂ ਮੰਗ ਪੱਤਰ CDPO office ਨੂੰ ਦਿੱਤਾ ਜੀ।
ਆਂਗਣਵਾੜੀ ਮੁਲਾਜ਼ਮ ਯੂਨੀਅਨ ਸੀਟੂ ਜ਼ਿਲ੍ਹਾ ਜਲੰਧਰ ਤੇ ਕਪੂਰਥਲਾ ਦੀਆਂ ਸਮੂਹ ਵਰਕਰਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੀਡੀਪੀਓ ਦਫ਼ਤਰ ਫਗਵਾੜਾ ਦੇ ਬਾਹਰ ਅਰਥੀ ਫੂਕ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਜਿੱਥੇ ਸਮੂਹ ਵਰਕਰਾਂ ਨੇ ਸਰਕਾਰ ਦੇ ਫੈਸਲੇ ਦੀ ਨਿਖੇਧੀ ਕੀਤੀ, ਉੱਥੇ ਹੀ ਸਰਕਾਰ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕਰਦਿਆਂ ਸੀਡੀਪੀਓ ਫਗਵਾੜਾ ਨੂੰ ਸਰਕਾਰ ਦੇ ਨਾਮ ਤੇ ਮੰਗ ਪੱਤਰ ਵੀ ਭੇਂਟ ਕੀਤਾ। ਇਸ ਮੌਕੇ ਗੱਲਬਾਤ ਕਰਦਿਆਂ ਯੂਨੀਅਨ ਆਗੂਆਂ ਨੇ ਕਿਹਾ ਕਿ ਸਰਕਾਰ 3 ਤੋਂ 6 ਸਾਲ ਤੱਕ ਦੇ ਬੱਚਿਆਂ ਦੀ ਵਾਪਸੀ ਨਹੀਂ ਕਰ ਰਹੀ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਜੋ ਪੋਸ਼ਣ ਟਰੈਕਰ ਹੈ, ਉਸ ਦੀ ਜੋ ਫੀਡ ਹੈ, ਉਹ ਬਿਨਾਂ ਦਸਤਾਵੇਜ਼ ਤੋਂ ਨਹੀਂ ਦਿੱਤੀ ਜਾ ਰਹੀ। ਉਹਨਾਂ ਆਖਿਆ ਕਿ ਜੋ ਸਰਕਾਰ ਉਹਨਾਂ ਨੂੰ ਗਰਭਵਤੀ ਮਹਿਲਾਵਾਂ ਦਾ KYC ਕਰਨ ਦਾ ਕਹਿ ਰਹੀ ਹੈ, ਉਸ ਦਾ ਉਹ ਬਾਈਕਾਟ ਕਰਦੇ ਹਨ। ਉਹਨਾਂ ਆਖਿਆ ਕਿ ਅਗਰ ਸਰਕਾਰ ਨੇ ਉਹਨਾਂ ਕੋਲੋਂ ਜ਼ਬਰਦਸਤੀ ਕੰਮ ਲੈਣਾ ਚਾਹਿਆ ਤਾਂ ਉਹ ਇਸ ਦਾ ਤਿੱਖਾ ਵਿਰੋਧ ਸ਼ੁਰੂ ਕਰਨਗੇ, ਜਿਸ ਦੀ ਜ਼ਿੰਮੇਵਾਰੀ ਸਰਕਾਰ ਦੀ ਹੋਵੇਗੀ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅੱਜ ਦਾ ਧਰਨਾ ਸਰ ਸਾਡਾ ਮੇਨ ਆ ਪੋਸ਼ਣ ਟਰੈਕਰ ਤੇ 3 ਤੋਂ 6 ਸਾਲ ਦੇ ਬੱਚਿਆਂ ਦੀ ਵਾਪਸੀ ਸਰ।
ਕਾਫੀ ਦੇਰ ਤੋਂ ਸਰਕਾਰ ਸਾਨੂੰ ਲਾਰੇ ਲਾ ਰਹੀ ਆ ਕਿ ਬੱਚੇ ਤੁਹਾਨੂੰ ਵਾਪਸ ਕੀਤੇ ਜਾਣਗੇ, ਬੱਚੇ ਤੁਹਾਨੂੰ ਵਾਪਸ ਕੀਤੇ ਜਾਣਗੇ, ਪਰ ਸਰ ਸਾਨੂੰ ਬੱਚੇ ਵਾਪਸ ਨਹੀਂ ਕੀਤੇ ਜਾ ਰਹੇ। ਸਾਰੇ ਬੱਚੇ ਸਾਡੇ ਪ੍ਰਾਇਮਰੀ ਸਕੂਲ ਨੂੰ ਦੇ ਦਿੱਤੇ ਗਏ ਆ ਤੇ ਉੱਤੋਂ ਜਿਹੜਾ ਪੋਸ਼ਣ ਟਰੈਕਰ ਆ, ਇਹਦੀ ਜਿਹੜੀ ਫੀਡ ਆ, ਇਹ ਹਰੇਕ ਡਾਕੂਮੈਂਟ ਤੋਂ ਬਿਨਾਂ ਨਹੀਂ ਦਿੱਤੀ ਜਾ ਰਹੀ ਸਰ।
ਤੇ ਅਗਲੀ ਰਣਨੀਤੀ ਕੀ ਆਪਣੀ ਜੇ?
ਅਗਲੀ ਜੇ ਇਹ ਹੁਣ ਸਾਨੂੰ ਗਰਭਵਤੀ ਔਰਤਾਂ ਦਾ KYC ਕਰਨ ਲਈ ਕਹਿ ਰਹੇ ਆ ਤੇ ਅਸੀਂ ਇਸ ਚੀਜ਼ ਦਾ ਬਾਈਕਾਟ ਕਰਦੇ ਆ। ਜਦੋਂ ਅਸੀਂ ਲੋਕਾਂ ਨੂੰ ਫੀਡ ਲਈ ਸੱਦਦੇ ਆ, ਉਹ ਕਹਿੰਦੇ ਵੀ ਸਾਤੋਂ ਬਿਨਾਂ ਪੁੱਛੇ ਸਾਡੇ ਜਿਹੜੇ ਡਾਕੂਮੈਂਟ ਆ ਤੁਸੀਂ ਕਿਤੇ ਵੀ ਆਨਲਾਈਨ ਨਹੀਂ ਕਰਨੇ। ਇਸ ਕਰਕੇ ਹੁਣ ਅਸੀਂ ਇਸ KYC ਦੇ ਕਰਕੇ ਪੋਸ਼ਣ ਟਰੈਕਰ ਦਾ ਬਾਈਕਾਟ ਕਰਦੇ ਆ। ਜੇਕਰ ਸਰਕਾਰ ਨੇ ਸਾਨੂੰ ਅੰਡਰ ਪ੍ਰੈਸ਼ਰ ਜ਼ਬਰਦਸਤੀ ਸਾਡੇ ਕੋਲ ਕੰਮ ਲੈਣਾ ਚਾਹਿਆ ਤਾਂ ਸਾਡਾ ਸੰਘਰਸ਼ ਜਿਹੜਾ ਆ ਅੱਗੇ ਨਾਲੋਂ ਵੀ ਵੱਧ ਤੇਜ਼ ਹੋਊਗਾ।
ਤੇ ਅੱਜ ਮੈਡਮ ਆਪਣਾ ਕੋਈ ਮੰਗ ਪੱਤਰ ਵਗੈਰਾ ਵੀ ਦਿੱਤਾ ਗਿਆ?
ਹਾਂਜੀ, ਅਸੀਂ ਮੰਗ ਪੱਤਰ CDPO office ਨੂੰ ਦਿੱਤਾ ਜੀ।